ਤੇ ਡਾਟੇ ਗੋ ਢੂੰਡੈ ਕਤ ਅਨਾ ਢੂੰਡਤ ਹੀ ਟਹਿ ਗਏ ਪਰਨਾ ਚੜ ਸੰਵੇਰ ਢੂੰਡ ਜਬ ਆਵਾ ਜੇ ਗੜ ਘੜਿਓ ਸੁਗੜ ਮਹਿ ਪਾਵਾਂ ਤੇ ਡਾਟੇ ਗੋ ਢੂੰਡੈ ਕਤ ਅਨਾ ਹੁਣ ਬਾਹਰ ਤਾਂ ਹੈ ਨਹੀਂ ਇਹ ਤਾਂ ਹੋ ਗਿਆ ਫੈਸਲਾ ਨੇ ਨੇ ਇयां ਨੇ ਜੋ ਘਟ ਬਸਾ ਹੈ ਜਿਹੜਾ ਘਰ ਦੇ ਅੰਦਰ ਵਸਦਾ ਫਿਰ ਨੇੜੇ ਵਸਦਾ ਨੇੜੇ ਵਸਦਾ ਦੂਰ ਕਹਾ ਤੱਕ ਜਾਏ ਦੂਰ ਕਹਾ ਤੱਕ ਜਾਏ ਉਹਨੂੰ ਛੱਡ ਕੇ ਦੂਰ ਟੋੜ ਨਾ ਕੀ ਮਤਲਬ ਹੋਵੇ ਹੁਣ ਦੂਰ ਡੋੜ ਦੇ ਆਲੇ ਨੂੰ ਤਾਂ ਕਹਿੰਦਾ ਸਵਾਲ ਹੈ ਜੇ ਕੋਈ ਅੰਦਰ ਟੋੜ ਲੱਗ ਜਾਏ ਨੇੜੇ ਠੇਗ ਠੇਗ ਨੇੜੇ ਨੂੰ ਕਹਿੰਦੇ ਨੇ ਠੇਗ ਤਾਂ ਉਹ ਨੇੜੇ ਅੱਛਾ ਆ ਇਹ ਪੰਜ ਉਥੇ ਦਾ ਲੱਗਦਾ ਆਪਣੇ ਯੂਪੀ ਦਾ ਯੂਪੀ ਠੇਗ ਕਹਿੰਦੇ ਨੇ ਨੇੜੇ ਉਹ ਜਦੋਂ ਮਿੱਟੀ ਦੀ ਦੀ ਇਹਨਾਂ ਨਾਲ ਖੜਾ ਹੁੰਦਾ ਤਾਂ ਉੱਤੇ ਡਿੱਗਦੀ ਹੈ। ਕਿਹੜੇ ਢੇਗ ਦੀ? ਨੇੜੇ ਖੜਾ ਸੀ ਉੱਚੀ ਸੀ ਉੱਤੇ ਡਿੱਗਦੀ। ਦੂਰ ਵਾਲੇ ਕਿਹਨੇ ਡਿੱਗਦੀ? ਦੂਰ ਵਾਲੇ ਵਾਸਤੇ ਢੇਗ ਨਹੀਂ ਹੁੰਦੇ ਨੇੜੇ ਵਾਲੇ ਵਾਸਤੇ ਹੁੰਦੀ ਹੈ ਢੇਗ। ਇਹ ਦੂਰ ਖੜਾ ਢੱਫਾ ਉਹਦਾ ਹੋਇਆ ਅਸਲ ਉਹ ਢੇਗ ਨਹੀਂ ਉਹਦੇ ਨੇੜੇ ਹੀ ਨਹੀਂ ਹੈ। ਟੱਡਾ ਢੇਗ ਢੁੰਡੇ ਤੇ ਅੰਨਾ ਟੱਡਾ ਢੁੰਡੇ ਢੇਗਾ ਢੁੰਡੇ ਕਾ ਤਾਂ ਅੰਨਾ। ਇਹ ਟੁੰਡੇ ਟੁੰਡੇ ਕਾ ਕਾਣਾ ਜੇ ਆਪਣੇ ਨੇੜੇ ਤੋੜਦਾ ਹੋਵੇ ਕੋਈ ਪਰ ਉਹ ਟੋੜ ਲਵੇ ਆਣਾ ਉਹਦੀ ਨਿਗਾਹ ਆ ਜਾਵੇ ਉਹਦੀ ਸਮਝ ਆ ਜਾਵੇ ਟਿਗਟ ਹੁੰਦੇ ਉਹ ਦੇਖ ਲਵੇ ਟੁੰਡਾ ਉਸਦਾ ਲੱਭ ਲਵੇ ਆਣਾ ਦਾ ਮਤਲਬ ਹੈ ਉਹਦੀ ਸਮਝ ਆ ਜਾਵੇ ਗੱਲ ਉਹਦੀ ਨਿਗਾਹ ਪੈ ਜਵੇ ਗੱਲ ਉਹਦੇ ਨਾ ਚਾਲ ਬੈਠਣ ਨੂੰ ਢੂੰਡਦਾ ਵੀ ਆਹੀ ਹੈ ਜਿਹਨੂੰ ਢੂੰਡਦਾ ਸੀ ਤੋ ਦੇਖਿਆ ਤਾਂ ਪਹਿਲਾਂ ਹੈ ਨਹੀਂ ਤੇ ਕਦੇ ਪਹਿਲਾਂ ਹੈ ਨਹੀਂ ਦੇਖੇ ਤੇ ਸਮਝ ਲਵੇ ਕਿ ਹਾਂ ਇਹ ਉਹੀ ਹੈ ਜੇ ਉਹ ਕਹਿੰਦਾ ਕੁੜੀਏ ਇਹ ਹੈ ਮਹਾਂਜਾ 100 ਸਾਈਂ ਜੋ ਹੈ ਮੂੰਹ ਖੜਾ ਪਰੀਤ ਜਾਨ ਮਹਾਂਜਾ 100 ਜੋਈ ਜਾਨ ਮਹਾਂਜਾ 100 ਇਸੇ ਨੂੰ ਆਪਾਂ ਸਭ ਮੰਨ ਲੀਏ ਜਿਹੜਾ ਬੋਰੇ ਖੜਾ ਇਹ ਕੱਡਾ ਟੋ ਤੇ ਢੂੰਡਾ ਕਾਤਾ ਨਾ ਉੱਥੇ ਪਹੁੰਚ ਗਏ ਪਹੁੰਚ ਗਏ ਤੂੰ ਢੂੰਡੇ ਕਾਤਾ ਅੰਨ ਕਦੇ ਕਿਸੇ ਵੇਲੇ ਕੋਈ ਲੱਭ ਜੇ ਕਿਸੇ ਨੂੰ ਤੂੰ ਤੇਹੀ ਟੈ ਗਏ ਪੁਰਾਣਾ ਬਾਹਰ ਢੂੰਡਦੇ ਹੀ ਟੈ ਗਏ ਪੁਰਾਣਾ ਮਨ ਜਦਾ ਹੀ ਵਰ ਜਾਂਦਾ ਜਦੋਂ ਲੋਹਾ ਚੁੰਬਕ ਦੇ ਨੇੜੇ ਜਾਂਦਾ ਉਹਦੇ ਸਾਰੀਆਂ ਖੂਬੀਆਂ ਚੁੰਬਕਾੜੀਆਂ ਹੀ ਪੈ ਜਾਉਂਦੀਆਂ ਨੇ। ਮੈਗਨੇਟ ਵਾਲੀਆਂ ਖੂਬੀਆਂ ਪੈਦਾ ਹੋ ਜਾਂਦੀਆਂ ਨੇ। ਖੁਦ ਲੋਹਾ ਵੀ ਮੈਗਨੇਟ ਬਣ ਜਾਂਦਾ ਹੈ। ਪਰ ਜਦੋਂ ਉਹਦੇ ਨਾਲ ਜੁੜ ਜੂਵੇ ਲੋਹਾ ਫਿਰ ਤਾਂ ਮੈਗਨੇਟ ਬਣ ਹੀ ਜਾਂਦਾ ਨੇ ਮੈਗਨੇਟ। ਫਿਰ ਲੋਹੇ ਔਰ ਮੈਗਨੇਟ ਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ। ਉਹ ਤਾਂ ਲੋਹੇ ਵਾਲਾ ਗੁਣ ਖਤਮ ਹੋ ਗਿਆ। ਟੁੰਡ ਤੇ ਹੀ ਟੈ ਗਿਆ ਲੋਹੇ ਵਾਲਾ ਗੋੜ ਖਤਮ ਲੋਹੇ ਵਾਲਾ ਉਗਣ ਖਤਮ ਹੋ ਗਿਆ ਮੈਗਨੇਟ ਦਾ ਗੁਣ ਪੈਦਾ ਹੋ ਗਿਆ ਹੁਣ ਜੇ ਕੋਈ ਹੋਰ ਲੋਹਾ ਉਹਦੇ ਨਾਲ ਲੋਹੇ ਨਾਲ ਜੁੜੂ ਨਾ ਉਹ ਮੈਗਨੇਟ ਨਾਲ ਜੁੜੀ ਜੁ ਜਣਾ ਮੈਗਨੇਟ ਨਾਲ ਜੁੜਿਆ ਹੋਇਆ ਉਹ ਲੋਹੇ ਨਾਲ ਵੀ ਹੋਰ ਲੋਹਾ ਜੁੜ ਸਕਦਾ ਕਿਉਂਕਿ ਉਹ ਜੋ ਗੁਣ ਪੈਦਾ ਹੋ ਗਿਆ ਚੁੰਗ ਕਾਲਾ ਗੁਣ ਇਹ ਚ ਪੈਦਾ ਹੋ ਗਿਆ ਜੇ ਉਹ ਚੁੰਗਕ ਤੋਂ ਦੂਰ ਹੋਵੇ ਲੋਹਾ ਆਪਣੇ ਨਾਲ ਨਹੀਂ ਜੋੜ ਸਕਦਾ ਦੂਰੇ ਲੋਹੇ ਨੂੰ ਉਹਨੇ ਜੋ ਗਣਦੇ ਪ੍ਰਾਣਸੀ ਲੋਹੇ ਵਾਲੇ ਉਹ ਖਤਮ ਹੋ ਗਏ। ਉਹਦੇ ਵਾਲੇ ਅੰਦਰ ਵਾਲੇ ਵਾਲੇ ਪ੍ਰਾਣਸੀ ਜਿਹੜੇ ਪਹਿਲਾਂ ਇਹਦੇ ਕੋਈ ਵਾਯੂ ਵਾਲੇ ਪ੍ਰਾਣਸੀ ਸੌਂਦਾ ਸੀ ਜਿਹੜਾ ਪ੍ਰਾਣਾ ਢੁੰਡਦੇ ਇੱਥੇ ਆ ਗਏ ਪ੍ਰਾਣਾ ਹਾਂ ਪ੍ਰਾਣਾ ਸੀ ਜਿਹੜਾ ਪ੍ਰਾਣੀ ਸੀ ਸਾਹ ਲੈਣ ਵਾਲਾ ਮਨ ਟਾਡੇ ਰਿਹਾ ਗਿਆ। ਸੰਕਾਟ ਛੱਡ ਤਾ ਨਹੀਂ। ਇਹ ਤਾਂ ਗੱਲ ਹੀ ਹੋ ਰਹੀ ਹੈ ਚੀਜ਼ ਹੋ ਰਹੀ ਹੈ ਇਹਦਾ ਤਾਂ ਮੈਨੂੰ ਪਤਾ ਹੀ ਨਹੀਂ ਸੀ ਬਾਹਰ ਹੀ ਦੇਹੀ ਤਾਂ ਮੇਰੀ ਨਹੀਂ ਵੀ ਨਹੀਂ ਮੈਂ ਤਾਂ ਕੋਈ ਸ਼ਰੀਰ ਨਹੀਂ ਮੇਰੇ ਕੋਲ ਤਾਂ ਕੋਈ ਪਾਵਰ ਹੀ ਨਹੀਂ ਸਾਰੀ ਉਹਦੀ ਜਿਹੜੀ ਫੂਕ ਨਿਕਲ ਜਾਂਦੀ ਹੈ ਝੂਠੀ ਜਿਹੜੀ ਫੂਕ ਭਰੀ ਜਾਂ ਸਭ ਨਿਕਲ ਜਾਂਦੀ ਢੋਲਦੇ ਹੀ ਡਾਗ ਗਏ ਉਹ ਜਿਹੜੇ ਵਾਯੂ ਦੇ ਪ੍ਰਾਣ ਪਰ ਐਸੋ ਨਾ ਭੂਕ ਉਹ ਜੋ ਜਿਹੜੇ ਗੁਰਦਿਵ ਹੈ ਚੜ ਸੁਮੇਰ ਢੂੰਡ ਜਬਿਆਵਾ ਜਿਹੇ ਗੜ ਗੜਿਓ ਉਸ ਗੜ ਮਹਿ ਬਾਵਾ ਕੋਈ ਪਹਿਲਾ ਪਹਿਲੇ ਤਾਂ ਸਾਰੇ ਸਮੇਟ ਪਰਬਤ ਤੇ ਤੋੜਦੇ ਨੇ ਰੋਗ ਤੇ ਰਕੂਟੀ ਨੂੰ ਸੁਮੇਰ ਕਿਹਾਇਆ ਇੱਥੇ ਆ ਸੁਮੇਰ ਰਜ ਨੂੰ ਦਾ ਸੰਦਾਰ ਕਹਿੰਦੇ ਨੇ ਇਹਨੂੰ ਸੁਮੇਰ ਹੈ ਚੜ ਸੁਮੇਰ ਢੂੰਡ ਜਾ ਬਾਬਾ ਜੀ ਤਰਕੂਟੀ ਚੜ ਕੇ ਢੂੰਡਦਾ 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 ਟੂੰਡਾ ਥੱਤ ਕੇ ਥੱਲੇ ਆ ਜਵੇ ਥੱਲੇ ਦੇਖਣ ਲੱਗੇ ਟੇਗੋ ਆਪਣੇ ਨੇੜੇ ਹੀ ਜਿੱਦੋਂ ਸੁਰਤ ਉੱਠ ਕੇ ਉੱਤੇ ਜਾਂਦੀ ਹੈ ਉੱਥੇ ਹੀ ਦੇਖੇ ਆਪਣੀਆਂ ਜੜਾਂ ਚ ਗਿਹ ਗੜ ਗੜਿਓ ਸੁਗੜਮ ਹੈ ਬਾਵਾ ਜੇ ਗੜ ਗੜਿਓ ਜਿਹਨੇ ਘਟ ਬਣਾਇਆ ਜਿਹਦੀ ਵਜ੍ਹਾ ਨਾਲ ਘਟ ਦਾ ਚੰਨਣਾ ਉਹ ਤਾਂ ਘੜ ਦੇ ਵਿੱਚ ਹੀ ਹੈ ਵਾਹ ਲੈ શરીર ਦੀ ਗੱਲ ਨਹੀਂ ਆਏਗਾ ਗੜਿਓ ਜਿਹ ਗੜ ਗੜਿਓ ਜਿਹਨੇ ਘਟ ਬਣਾਇਆ ਸੀ ਖਿਰਦਾ ਬਣਾਇਆ ਸੀ ਜਦੋਂ ਦੀ ਬੇਦਰੜਾੜੇ ਉਹਨੇ ਆਖੇ ਖੋਲੀ ਤਾਂ ਰੋਸ਼ਨੀ ਹੋਈ ਉਹਦੀ ਅੱਖ ਮਨ ਮਨੋ ਦੀ ਅੱਖ ਰੋਸ਼ਨੀ ਆਵੇਂ ਆਪਣੀ ਅੱਖ ਚੋਂ ਰੋਸ਼ਨੀ ਜਾਂਦੀ ਏ ਬਾਹਰ ਤਾਂ ਦੇਖਦੀ ਏ ਅੰਦਰ ਅੱਖਾਂ ਵਿੱਚ ਕੇ ਬੈਠਾ ਰਹੇ ਸਾਡੀ ਦੁਨੀਆ ਹੈ ਨਹੀਂ ਆਪਣੇ ਵਾਸਤੇ ਕੀ ਚੀਜ਼ ਹੈ ਜਿਹੜੀ ਅੰਦਰ ਆਪਾਂ ਨੂੰ ਦਿਖਾ ਦਿਖਾਈ ਦਿੰਦੀ ਏ ਦਿਖਾ ਲਈ ਏ ਸਭ ਕੁਝ ਉਹ ਵੀ ਜੋਤ ਹੈ ਜਿਨੇ ਉਹ ਘਟ ਬਣਾਇਆ ਸੀ ਜਿਹਦੀ ਵਜ੍ਹਾ ਨਾਲ ਅੰਦਰ ਰੋਸ਼ਨੀ ਸੀ ਤੇ ਤੇ ਚਾਨਣ ਸਭ ਦਾ ਚਾਨਣ ਉਹਦਾ ਚਾਨਣ ਸੀ ਜਿਹਦੀ ਵਜ੍ਹਾ ਨਾਲ ਉਹਦਾ ਚਾਨਣ ਤੇ ਵਿੱਚ ਹੀ ਸੀ ਉਹ ਸੂਰਜ ਦੀ ਵਜ੍ਹਾ ਨਾਲ ਧੁੱਪਾ ਸੂਰਜ ਵਿੱਚ ਹੀ ਆਇਆ ਧੁੱਪ ਨੂੰ ਲੋਕ ਦੇਖਦੇ ਨੇ ਸੂਰਜ ਦੀ ਨਾਲ ਨਹੀਂ ਦੇਖਦੇ ਸੂਰਜ ਉੱਤਰ ਨੂੰ ਜਾਗਦਾ ਹੀ ਨਹੀਂ ਥੱਲੇ ਨੂੰ ਧਰਤੀ ਤੇ ਨੂੰ ਜਾਗਦਾ ਨੇ ਉੱਪਰ ਨੂੰ ਨਹੀਂ ਜਾਗਦਾ ਕੋਈ ਵੀ ਧਰਤੀ ਦੇ ਘਰ ਪੀਣਾ ਦਾ ਧਰਤੀ ਤੇ ਇਹਨਾਂ ਦੇ ਕਬਜ਼ੇ ਨੇ ਧਰਤੀ ਦੇ ਮੂਰਤੀਆਂ ਨੇ ਧਰਤੀ ਦੇ ਗੁਰਦਾਰੇ ਨੇ ਧਰਤੀ ਦੇ ਗਲੀਚੇ ਵਿਚੇ ਨੇ ਧਰਤੀ ਦੇ ਵਿਚੇ ਸੋਨਾ ਲੱਭਦਾ ਧਰਤੀ ਤੇ ਫਸਲਾਂ ਲੱਭਦੀਆਂ ਨੇ ਸਭ ਕੁਝ ਧਰਤੀ ਤੇ ਲੱਭਦਾ ਕੋਈ ਨੂੰ ਇਹ ਜਿਆਦਾ ਦੇਖਦੇ ਨੇ ਜਦ ਮੀਂਹ ਪੈਂਦਾ ਬੱਦਲ ਹੁੰਦਾ ਵੀ ਭਾਈ ਬਾਦੇ ਤੇ ਜਿਆਦਾ ਦੇਖਦੇ ਨੇ ਟੋੜਦੇ ਹੀ ਟਹਿ ਗਏ ਜਿਹੜੇ ਇਹਦੇ ਇਹਦਾ ਹੰਕਾਰ ਸੀ ਢਹਿ ਢੇਰੀ ਹੋ ਗਿਆ ਹੰਕਾਰ ਸੀ ਹੰਕਾਰ ਹੈ ਪ੍ਰਾਣ ਸੀ ਇਹਦੇ ਹੋ ਚੀ ਇਹਦਾ ਹੰਕਾਰ ਟੁੱਟ ਗਿਆ ਟੋੜਦੇ ਹੀ ਟਹਿ ਗਏ ਹੰਕਾਰ ਹੰਕਾਰ ਟੁੱਟ ਜਾਣਾ ਹੀ ਮੋਤ ਹੈ ਜੀ ਬਸੁਰ ਕੁਝ ਮੈਂ ਤਿਆਸ ਵੀ ਜੇ ਮੈਂ ਨਹੀਂ ਤਵਸ ਕੁਛ ਹੋ ਨਹੀਂ ਤਾਂ ਫਿਰ ਮੈਨੂੰ ਤਾਂ ਰਹੀ ਹੋਵੇ ਤਾਗ ਹੈ ਬਰਨੋ ਕੁਛ ਆਇਆ ਨਾ ਹੋ ਰੋ ਆਇਆ ਟਾਗ ਹੈ ਬਰਨੋ ਮੈਂ ਨਹੀਂ ਕੁਛ ਹੋ ਨਹੀਂ ਕੁਛ ਆਇਆ ਨਾ ਹੋ ਰੋ ਜਿਹਦਾ ਮੈਂ ਆ ਉਹਦਾ ਹੀ ਸਭ ਕੁਛ ਹੈ ਜਿਹਦਾ ਮੈਂ ਆ ਉਹਦਾ ਹੀ ਸਭ ਕੁਛ ਹੈ ਮੇਰੇ ਮੁਜਬੇ ਕੁਛ ਨਹੀਂ ਜੋ ਕਹੋ ਜਸੋ ਤੇਰਾ ਤੇਰਾ ਤੋਂ ਜੇ ਸੰਗ ਤੇ ਪਿਆ ਲੱਗੇ ਮੇਰਾ ਫਿਰ ਐਂ ਬਰਾਂਡ ਹੋ ਜਾਂਦਾ ਉਹਨਾਂ ਚ ਗੱਲਾਂ ਸੁਣਨ ਦੀਆਂ ਨੇ ਵਿਸ਼ਵਾਸ ਨਹੀਂ ਆ ਜਦ ਨਾਲ ਦਰਸ਼ਨ ਨਹੀਂ ਹੋ ਜਾਉਂਗਾ ਇਹ ਉਹ ਦਰਸ਼ਨ ਤੇ ਬਾਅਦ ਦੀ ਅਵਸਰ ਹਾਲੇ ਮੰਨ ਕੇ ਜਲਨ ਹੋਊਗਾ ਬਹੁਤ ਗੱਲਾਂ ਇਹੋ ਜਿਹਿਆਂ ਨੇ ਜਿਹਨੀਆਂ ਅਸੀਂ ਮੰਨਦੇ ਨਹੀਂ ਸਮਝ ਪੜਦੇ ਹਾਂ ਸੁਣਦੇ ਹਾਂ ਮਨ ਦੇ ਵੀ ਮਨ ਨਾਲ ਹੀ ਹੈ ਵੀ ਉਹ ਉਦੋਂ ਹੀ ਬਣਿਆ ਜਾਣ ਗਿਆ ਜਦ ਉੱਥੇ ਪਹੁੰਚ ਜਾਊਗਾ ਜੇ ਤਾਂ ਕੋਈ ਪਹੁੰਚ ਰਿਹਾ ਤੁਰ ਰਿਹਾ ਗਤੀਸ਼ੀਲ ਹੈ ਜਿੰਨਾ ਕੁ ਸਮਝ ਰਿਹਾ ਮੰਨ ਰਿਹਾ ਉਹਦਾ ਉੱਥੇ ਪਹੁੰਚ ਜੂ ਨਹੀਂ ਇਹ ਲੋ ਉੱਥੇ ਖੜਾ ਰੋ ਸੁਣ ਕੇ ਉਹ ਨਹੀਂ ਬਹੁਤ ਹੁੰਦਾ ਉਹਦੇ ਮੰਨਣ ਦੀ ਵੀ ਨਹੀਂ ਹੋਣੀ ਗੱਲ ਹੈ ਉਹਨੂੰ ਭਰੋਸਾ ਵੀ ਨਹੀਂ ਹੋਣਾ ਇਸ ਗੱਲ ਦਾ ਭਰੋਸਾ ਦੇਖੇ ਤੇ ਬਣਾ ਨਹੀਂ ਨਾ ਹੁੰਦਾ ਦੇਖੇ ਤੇ ਬਣਾ ਭਰੋਸਾ ਹੁੰਦਾ ਵੀ ਨਹੀਂ ਹੈ ਹੋ ਵੀ ਨਹੀਂ ਸਕਦਾ ਸਾਜੀ ਜੇ ਗੜ ਗੜਿਓ ਉਸ ਗੜਨ ਹੈ ਕਵਾ ਜਿਨੇ ਗੜ ਗੜਿਆ ਸੀ ਜਿਨੇ ਘਟ ਬਣਾਇਆ ਸੀ ਕਿਉਂ ਲੀਜਿਆ ਗੜ ਬੰਕਾ ਭਾਈ ਦੁਆਵਾਰ ਕੋਟ ਤੇਵਰ ਖਾਇਓ ਘਟ ਬਿਓ ਗੱਲ ਹੈ ਬਾਹਰ ਤੇ ਸਰੀਹ ਕੱਦ ਬਾਰੇ ਤੇ ਦੁਆਵਾਰ ਕੋਟ ਕਾਦੂ ਇਹ ਕੋ ਭਰਮ ਦਾ ਕੋਟ ਹੋਇਆ ਇਹ ਕਮਾਇਆ ਦਾ ਕੋਟ ਹੈ ਬਾਹਰ ਤੇ ਫਿਰ ਘਟੇ ਹੋਇਆ ਨਾ ਗੜ ਸਵਾਲ ਗੜ ਦਾ ਗੜ ਤੇ ਅਗਰ ਤੁਹਾਨੂੰ ਸ਼ੰਕਾ ਪੈਣੀ ਹੈ ਵੀ ਗੜ ਖਾ ਨਹੀਂ શરીਰ ਨੂੰ ਗਿਆ ਹੈ ਫਿਰ ਗੜ ਨਹੀਂ ਹੈ ਇਹ ਤਾਂ ਬਾਹਰਲਾ ਕੋਟ ਹੈ ਮਿੱਟੀ ਦਾ ਮਿੱਟੀ ਦਾ ਕੋਟ ਨਹੀਂ ਹੁੰਦਾ ਇਹ ਤਾਂ ਘਰ ਦਾ ਗੜ ਹੈ ਗੜ ਪਹਿਲਾਂ ਜੋ ਜਿਹੜੀਆਂ ਨੇ ਗੜ ਜਦ ਡਰਾਈਵਰ ਕੋਟ ਹੱਥੇ ਵਰ ਖਾਈ ਨਹੀਂ ਇਹ ਤਾਂ ਪਹਿਲਾਂ ਹੀ ਖਾਈਆਂ ਭਰੀਆਂ ਨਹੀਂ ਹੈ ਕੋਟ ਤਹਿ ਤੇ ਲੜਾਈ ਤਾਂ ਬਾਅਦ ਸ਼ੁਰੂ ਹੋਈ ਜੇ ਦਾ ਕਿ ਕਵੀ ਤੇੜੇ ਗੜ ਉੱਪਰ ਕਿਹੜੇ ਗੜ ਤੇ ਚੜੇ ਫਿਰ ਗੜ ਤਾਂ ਤੇ ਹੈ ਹੀ ਨਹੀਂ ਉਹ ਗੜ ਤਾਂ ਤੇ ਹੈ ਨਹੀਂ ਉਥੇ ਸਹਿਆਂ ਦਾ ਖਾਈਆਂ ਭਰੀਆਂ ਗਈਆਂ ਨੇ ਕੋਟਾ ਹਿਰ ਧਰਮ ਦਾ ਕੋਟਾ ਹੈ ਮਾਇਆ ਦਾ ਕੋਟਾ ਹੈ ਉੱਥੇ ਗੜ ਤਾਂ ਫੇਰ ਵੀ ਹੈਗਾ ਉਹ ਚੜੇ ਗੜ ਉੱਪਰ ਤਾਂ ਸਰ ਸੁਣ ਕੇ ਜੋ ਸੁਣਿਆ ਹੋਇਆ ਠੀਕ ਨਹੀਂ ਸੁਣਿਆ ਤੇ ਸਮਝਿਆ ਨਹੀਂ ਠੀਕ ਹੋਇਆ ਸੁਣਿਆ ਹੋਇਆ ਸਮਝਿਆ ਨਹੀਂ ਜੋ ਠੀਕ ਹੈ ਪੂਰਾ ਤੁਸੀਂ ਸਰੀਰ ਨੂੰ ਮੰਨ ਨਹੀਂ ਬੈਠੇ ਉੱਪਰ ਗੜ ਸਰੀਰ ਨਹੀਂ ਹੈਗਾ ਗੜ ਸਰੀਰ ਤਾਂ ਬਾਹਰਲਾ ਹੁੰਦਾ ਹੀ ਨਹੀਂ ਸਰੀਰ ਹੁੰਦਾ ਹੀ ਅੰਦਰਲਾ ਬਾਹਰਲੇ ਸਰੀਰ ਨੂੰ ਕੱਪੜੇ ਨੂੰ ਸਰੀਰ ਕਹੀ ਜਾਂਦੇ ਆਂ ਅਸੀਂ ਬਾਹਰ ਤਾਂ ਨਾਉਂ ਸਰੀਰ ਦਾ ਹੈ ਹੀ ਨਹੀਂ ਤਾਂ ਹੈ ਹੀ ਕੱਪੜਾ ਸਰੀਰ ਹੁੰਦਾ ਅੰਦਰਲਾ ਬਾਲਾ ਸ਼ਰੀਰੇ ਨਹੀਂ ਹੁੰਦਾ ਮਨੇ ਗੜ ਮਨ ਗੜਾ ਮਨ ਮੰਦਰਾ ਮਨ ਮੰਦਰਾ ਹੋਈ ਗੜਾ ਉਹੀ ਚਲੇ ਬੰਦਾ ਕਬਜਾ ਉਥੇ ਉਥੇ ਪਾਨ ਮਾਰਦਾ ਬੰਦਾ ਬੋਅ ਉਥੇ ਬੰਦਾ ਭਾਗ ਉਥੇ ਰਾਵਣ ਦਾ ਪਕੜਿਓ ਗੜ ਕੋ ਰਾਜਾ ਗੜ ਕੋ ਰਾਜਾ ਫੜਿਆ ਦੀ ਅਗਰ ਇਹਦਾ ਇੱਕ ਗੜ ਹੋ ਗਿਆ ਇੱਕ ਰਾਜਾ ਹੋ ਗਿਆ ਦੋ ਹੋ ਗਿਆ ਉਹ ਮਵਾਸੀ ਰਾਜਾ ਪਰ ਹੈ ਗੜ ਕੋ ਰਾਜਾ ਥੋੜੀ ਹੈ ਮਨ ਮੇ ਆਪ ਹੈ ਜਿਹੜਾ ਗੜ ਕੋ ਰਾਜਾ ਨਾ ਨਾ ਮਨ ਮਵਾਸੀ ਰਾਜਾ ਉਹ ਮਨ ਮੇ ਆਪ ਹੈ ਅਸਲੀ ਰਾਜਾ ਹੈ ਅਸਲੀ ਰਾਜਾ ਉਹ ਸੀ ਅਸਲੀ ਰਾਜਾ ਤਾਂ ਗੁਪਤਾ ਕਦੇ ਲੋਕਿਆ ਹੋਇਆ ਗੜਕਾ ਅਦਲੀ ਰਾਜਾ ਦਾ ਥੱਲੇ ਦੇ ਚਾਹਖਾਨੇ ਜਿੜੁਕਿਆ ਹੋਇ ਬੋਲਦਾ ਹੀ ਨਹੀਂ ਹੁੰਦਾ ਉਹਦਾ ਸੱਤ ਮਹੀਨ ਬਤਾਲ ਚ ਬੈਠਾ ਥੱਲੇ ਆਇਆ ਉਹ ਕਿ ਗੜਕਾ ਰਾਜਾ ਇਹ ਗੜਕਾ ਰਾਜਾ ਮਹਨ ਮਹਾਵਾਸੀ ਰਾਜਾ ਨੂੰ ਮਹਾਵਾਸੀ ਆਕੀ ਹੋਇਆ ਹੈ ਰਾਜਾ ਬੁੱਧੀ ਦੇਵ ਤੱਕ ਆਜਾਇਗਾ ਬੁੱਧੀ ਇਹਦਾ ਗਿਆ ਹੀ ਮੰਦੀ ਹੈ ਮਗਲ ਇਹਦੇ ਜਾਂ ਬੰਦੀ ਹੋਰ ਕਿਦਾ ਕਿਆ ਹੁੰਦੀ ਹਾਂਜੀ ਜਿਹੜੇ ਗੜ ਗੜੇ ਉਸ ਗੜਨ ਹੈ ਬੰਦਾ ਇਹ ਵਿਚਾਰ ਦੀ ਗੱਲ ਉਹਨੇ ਸੁਣ ਕੇ ਨਹੀਂ ਗੱਲ ਬਣਦੀ ਜੇ ਨਾ ਵਿਚਾਰੀ ਦੇ ਬਾਅਦ ਚ ਸੁਣ ਕੇ ਨਹੀਂ ਗੱਲ ਕੁਛ ਵੀ ਨਹੀਂ ਬਣਦੀ ਸੁਣ ਕੇ ਜਿੰਨਾ ਚਿਰ ਬਾਅਦ ਦੇ ਚਿਰ ਵਿਚਾਰਦੇ ਰਹੇ ਫਿਰ ਪਹਿ ਅਸਲ ਚ ਫੇ ਲੱਗਦੀ ਹੈ ਹਾਂ ਆਪਣੇ ਵਿਚਾਰ ਤੋਂ ਬਨੋ ਨਹੀਂ ਤਾਂ ਲੱਗਦੀ ਗੱਲ ਦੀ ਮਨ ਨਾਲ ਗੜ ਹੁਣ ਵੀ ਦੋ ਲੱਗ ਰਹੇ ਨੇ ਜਿਵੇਂ ਹੋਏ ਨੇ ਮਨ ਮੰਦਰ ਵੀ ਕਹਤਾ ਉਨੇ ਤੇ ਪਗੜੇ ਗੜ ਕੋ ਰਾਜਾ ਹਾਂ ਬੜਿਆ ਵੀ ਉਹ ਗੜ ਉਹ ਮਨਤਾ ਵਾਲੇ ਪਰਮ ਦੀ ਲਕੀਰ ਤੁਹਾਨੂੰ ਜਿਨ੍ਹਾਂ ਜਰ ਘਾੜੋ ਨਾ ਜਰਿਆ ਜਿਨ੍ਹਾਂ ਜਰ ਡਾਲਦਲੇ ਪਰਮ ਹੈ ਤੇ ਪਰਮ ਦੀ ਲਕੀਰੇ ਮਿਟ ਗਈ ਫਿਰ ਮਨ ਰਹਿ ਗਤੇ ਵਿਆ ਮਾਨ ਉਸ ਗਿਆਨ ਦਾ ਦੀ ਲਕੀਰ ਤੁਹਾਨੂੰ ਜਿਹੜੀ ਬਾਹਲੇ ਪਾਸੇ ਹੈ ਰੋਸ਼ਨੀ ਦਾ ਨਾ ਤਾਂ ਮਨ ਹੈ ਨਹੀਂ ਕਿਆ ਰੋਜ਼ ਨਹੀਂ ਹੁੰਦਾ ਫਿਰ ਮਨ ਇਹਨਾਂ ਦਾ ਫਿਰ ਵਿੱਚ ਇੱਤ ਬਣ ਜਾਂਦਾ ਹੈ। ਚਿੱਤ ਕੀ ਇੱਛਾ। ਫਿਰ ਚਿੱਤ ਬਣ ਜਾਂਦਾ ਹੈ। ਫਿਰ ਤੇ ਕੋਰੇ ਜਾਂਦਾ ਮਨ ਨਹੀਂ ਰਹਿੰਦਾ। ਮਨ ਉਹ ਨਾ ਜਾ ਰਾਇ ਜਿੰਨਾ ਜਿਹੜੇ ਗਿਆਨਤਾ। ਜਿੰਨਾ ਜਿਹੜਾ ਗਿਆਨਤਾ ਉਹ ਨਾ ਜਿਹੜੇ ਜੋ ਗਿਆਨਤਾ ਨਹੀਂ ਹੈ ਫਿਰ। ਇੱਕੋ ਰੰਗ ਆ ਇੱਕੋ ਰੂਪ ਹੈ। ਜਿੰਨਾ ਜਿਹੜੇ ਹਿਰਦੇ ਵਿੱਚ ਕੁਛ ਅਗਿਆਨਤਾ ਹੈ। ਉਹਨਾਂ ਜਿਹੜਾ ਉਹ ਅਗਿਆਨਤਾ ਜਮਾਇਦੀ ਭੁੱਖ ਹੈ। ਉੱਥੇ ਹੀ ਕਮੀ ਉੱਥੇ ਹੀ ਭੋਖਾ ਮਾਇਆ ਦੀ ਜੇ ਉੱਥੇ ਵੀ ਗਿਆਨ ਹੋ ਗਿਆ ਫਿਰ ਮਾਇਆ ਦੀ ਭੁਖ ਖਤਮ ਹੋ ਜਾਂਦੀ ਫਿਰ ਮਨ ਇਹ ਖਤਮ ਹੋ ਗਿਆ ਮਨ ਖਤਮ ਹੋ ਗਿਆ ਫਿਰ ਸਰੀਰ ਰਹਿ ਗਿਆ ਬਾਹਰੋਂ ਮਨ ਦੀ ਜਗਾ ਬਾਹਰਲਾ ਸਰੀਰ ਬਣ ਗਿਆ ਫਿਰ ਉਹ ਮਨ ਪਲਟ ਕੇ ਸਰੀਰ ਬਣ ਗਿਆ ਬਾਹਰਲਾ ਸਰੀਰ ਨੇ ਮਨ ਦਾ ਰੂਪ ਧਨ ਕੀਤਾ ਸਰੀਰ ਨੇ ਇੱਛਾ ਨੇ ਮਨ ਦਾ ਰੂਪ ਧਨ ਕੀਤਾ ਹੋਇਆ ਜਿਹੜੇ ਸਰੀਰ ਦੀ ਗਾਂਹ ਕਣਾਈ ਛਾਂ ਦੀ ਪੋਟਲੀ ਸੀ ਮਨ ਨੇ ਉਹ ਸਰੀਰ ਦੇ ਛਾਣਾ ਨਾ ਨਾ ਬਣਾ ਇਸ ਬਣ ਨਹੀਂ ਹੁੰਦਾ ਕੁਝ ਵੀ ਉਹ ਮੰਨ ਨੇ ਸਰੀਰ ਬਣ ਜਾਣਾ ਬਾਹਰ ਦਾ ਮੰਨ ਨਹੀਂ ਦੇਖਣਾ ਸਰੀਰ ਦੇਖਣਾ ਬਸ ਇੱਕ ਸਰੀਰ ਇਹ ਹੈ ਇਹ ਕੋ ਆਪ ਹੈ ਸਰੀਰ ਜਿਹਨੂੰ ਸਰੀਰ ਮਿਲਿਆ ਸੀ ਫਿਰ ਇਹ ਸਰੀਰ ਹੋ ਜੂ ਕੋਟੜੀ ਤਾਂ ਬਣਨੀ ਹੈ ਕੋਟੜੀ ਜੇ ਮਨ ਖਤਮ ਹੈ ਸਰੀਰ ਦੀਨ ਹੈ ਇਕੋ ਆਪ ਹੈ ਜਿਹੜਾ ਸ਼ਰੀਰ ਲੈਣ ਵਾਸਤੇ ਆਇਆ ਸੀ ਸ਼ਰੀਰ ਲੈ ਕੇ ਉਹ ਬੈਠ ਗਿਆ ਜਹਾਜ਼ ਵਿੱਚ ਸ਼ਰੀਰ ਉਪਰ ਕਿਸ਼ਤੀ ਹੋ ਗਈ ਅੱਡ ਫਿਰ ਉਹਨੂੰ ਕਿਸੇ ਹੱਡ ਦਿੰਦੀ ਆ ਆਪ ਉਹ ਅਡਵਟ ਹੈ ਉਸੇ ਮਨ ਹੁੰਦਾ ਹੀ ਨਹੀਂ ਕਿਉਂਕਿ ਮਨ ਦਾ ਸ਼ਰੀਰ ਨਾਲ ਸੰਬੰਧ ਤੇ ਸ਼ਰੀਰ ਦੀ ਲੋੜ ਨਹੀਂ ਜਿਨ੍ਹਾਂ ਜਦ ਸ਼ਰੀਰ ਦੀ ਲੋੜ ਸੀ ਉਹਨਾਂ ਚ ਸ਼ੀਰ ਦਾ ਬੋਧ ਸੀ ਬੋਧ ਦੇ ਵਿਚਾਇ ਲੱਗਦਾ ਮੈਂ ਹਾਂ ਸ਼ਰੀਰ ਇੱਕੋ ਉਹ ਬੋਧ ਸੀ ਜਿਹੜਾ ਵਿਚਾਲੇ ਇੱਕ ਬਣਾਈ ਬੈਠਾ ਸੀ ਨਾ ਤੇੜ ਨੂੰ ਭਰ ਕੇ ਜਿਵੇਂ ਕਹਿੰਦੇ ਤੇੜ ਹੁੰਦੀ ਆ ਲੱਕੜ 'ਚ ਭਰ ਕੇ ਨਾ ਹੋ ਉਹ ਤੇ ਰੰਗ ਜਿਹੜਾ ਆ ਗਿਆ ਉਹ ਜਿਹੇ ਬਣਾ ਅੰਦਰ ਪਤਾ ਨਹੀਂ ਲੱਗਦਾ ਵੀ ਇਹ ਕਿਤੇ ਤੇੜਾ ਉਹ ਤੇੜ ਭਰੀ ਹੋਈ ਐ ਇਹਦੇ ਨਾਲ ਸਰੀਰ ਨਾਲ ਸਰੀਰ ਨੂੰ ਤੇੜ ਭਰੀ ਹੋਈ ਆ ਵਿਚਾਲੇ ਇਹ ਕਿਹ ਲੱਗਦਾ ਹੈ ਹਾਂਜੀ